Max twenty four Punjab news channel ਦੇਖਦੇ ਦਰਸ਼ਕਾਂ ਨੂੰ ਫਿਰ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਰਹਿਣ। ਜ਼ਿਲ੍ਹਾ ਤਰਨਤਾਰਨ ਦੇ ਨੇੜੇ ਪਿੰਡ ਨੌਰੰਗਾਬਾਦ ਵਿਖੇ ਧੰਨ ਧੰਨ ਬਾਬਾ ਬੀਰ ਸਿੰਘ ਜੀ ਨੌਰੰਗਾਬਾਦ ਵਾਲਿਆਂ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਅਤੇ ਪੰਜਾਂ ਪਿਆਰਿਆਂ ਦੀ ਅਗਵਾਈ ਹੇਠ ਇੱਕ ਵਿਸ਼ਾਲ ਨਗਰ ਕੀਰਤਨ ਸਜਾਇਆ ਗਿਆ। ਇਹ ਵਿਸ਼ਾਲ ਨਗਰ ਕੀਰਤਨ ਨੌਰੰਗਾਬਾਦ ਤੋਂ ਰਵਾਨਾ ਹੋ ਕੇ ਜਨਮ ਸਥਾਨ ਬਾਬਾ ਬੀਰ ਸਿੰਘ ਜੀ ਨੌਰੰਗਾਬਾਦ ਦੇ ਪਿੰਡ ਗੱਗੋਬੂਆ ਵੱਲ ਰਵਾਨਾ ਹੋਇਆ। ਇਸ ਨਗਰ ਕੀਰਤਨ ਵੱਖ-ਵੱਖ ਪਿੰਡਾਂ ਸੰਗੇ, ਬਚੜੇ, ਤਰਨਤਾਰਨ ਬਾਈਪਾਸ ਚੌਂਕ, ਕਾਜ਼ੀਕੋਟ, ਕੈਰੋਵਾਲ, ਕੋਟ ਧਰਮਚੰਦ ਸਬਾਲ ਹੁੰਦਾ ਹੋਇਆ ਗੱਗੋਬੂਆ ਵਿਖੇ ਸਮਾਪਤ ਹੋਵੇਗਾ। ਕੱਲ ਅੰਮ੍ਰਿਤ ਵੇਲੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਉਪਰੰਤ ਕੀਰਤਨ ਦਰਬਾਰ ਸਜਾਏ ਜਾਣਗੇ, ਜਿਸ ਵਿੱਚ ਰਾਗੀ, ਢਾਡੀ, ਕਵੀਸ਼ਰ ਪ੍ਰਚਾਰਕਾਂ ਵੱਲੋਂ ਬਾਬਾ ਬੀਰ ਸਿੰਘ ਜੀ ਨੌਰੰਗਾਬਾਦ ਵਾਲਿਆਂ ਦੇ ਇਤਿਹਾਸ ਬਾਰੇ ਸਾਧ ਸੰਗਤਾਂ ਨੂੰ ਜਾਣੂ ਕਰਵਾਇਆ ਜਾਵੇਗਾ। ਇਸ ਮੌਕੇ ਤੇ ਬਾਬਾ ਜਗੀਤ ਸਿੰਘ ਪ੍ਰਧਾਨ ਲੋਕਲ ਗੁਰਦੁਆਰਾ ਪ੍ਰਬੰਧਕ ਕਮੇਟੀ, ਬਾਬਾ ਹਰਜੀਤ ਸਿੰਘ, ਬਾਬਾ ਲਖਵਿੰਦਰ ਸਿੰਘ ਆਦਿ ਹਾਜ਼ਰ ਸਨ। ਤੁਸੀਂ ਵੀ ਦੇਖੋ ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਇਹ ਜੀ ਇਹ ਧੰਨ ਧੰਨ ਬਾਬਾ ਵੀਰ ਸਿੰਘ ਜੀ ਸ਼ਹੀਦ ਨੌਰੰਗਾਬਾਦ ਵਾਲਿਆਂ ਦਾ ਇਹ ਜਨਮ ਦਿਹਾੜਾ ਹੈ। ਨੌਰੰਗਾਬਾਦ ਤੋਂ ਲੈ ਕੇ ਗੱਗੂ ਬੂਹੇ ਤੱਕ, ਗੱਗੂ ਬੂਹਾ ਜਨਮ ਦਿਹਾੜਾ ਹੈ, ਜਨਮ ਸਥਾਨ ਹੈ, ਉੱਥੇ ਜਾ ਰਿਹਾ ਹੈ ਨਗਰ ਕੀਰਤਨ ਅਤੇ ਪੜਾਅ ਬਈ ਪੜਾਅ ਜਾਂਦਾ ਹੈ ਇਹ, ਮਤਲਬ ਕਿ ਪਹੁੰਚੂਗਾ ਗੱਗੂ ਬੂਹਾ ਸਾਹਿਬ, ਉੱਥੇ ਸਮਾਪਤੀ ਹੈ।
ਕੀ ਕਹਿਣਾ ਚਾਹੁੰਦੇ ਸਿੱਖ ਸਿੱਖ ਲੋਕ ਜਿਹੜਾ ਉਹ ਅਪੀਲ ਕਰਨਾ ਚਾਹੁੰਦੇ ਜੀ ਗੁਰੂ ਵਾਲੇ ਬਣਨ ਜਾਂ
ਗੁਰੂ ਵਾਲੇ ਅੰਮ੍ਰਿਤ ਛਕਣ, ਸਿੰਘ ਸੱਜਣ, ਨਸ਼ਿਆਂ ਨੂੰ ਛੱਡਣ। ਜਿਹੜਾ ਨਸ਼ਿਆਂ ਦਾ ਕੋਹੜ ਆ ਪੰਜਾਬ ਦੇ ਵਿੱਚ, ਇਹ ਖਤਮ ਹੋਵੇ, ਗੁਰੂ ਦੇ ਲੜ ਲੱਗਣ ਅਤੇ ਦਹਾਂ ਨਹੁੰਆਂ ਦੀ ਕਿਰਤ ਕਮਾਈ ਕਰਨ ਅਤੇ ਗੁਰੂ ਦੇ ਭਾਣੇ ਵਿੱਚ ਰਹਿਣ।
ਕੀਤਾ ਜਾ ਰਿਹਾ?
ਇਹ ਜੀ ਅਸਲ 'ਚ ਜਨਮ ਦਿਹਾੜਾ ਤਿੰਨ ਸਾਉਣ ਨੂੰ, ਅੱਜ ਨਗਰ ਕੀਰਤਨ ਆ, ਕੱਲ੍ਹ ਨੂੰ ਫਿਰ ਜਿਹੜਾ ਵਾ ਉਹ ਸਮਾਗਮ ਹੋਊਗਾ ਪੂਰਾ, ਢਾਡੀ ਕਵੀਸ਼ਰੀ ਅਤੇ ਗੁਰੂ ਕੇ ਲੰਗਰ ਅਟੁੱਟ ਵਰਤਣਗੇ ਅਤੇ ਸੰਗਤਾਂ ਨੂੰ ਅਪੀਲ ਹੁੰਮ ਹੁਮਾ ਕੇ ਦਰਸ਼ਨ ਦੇਣ, ਗੁਰੂ ਘਰ ਦੀਆਂ ਹਾਜ਼ਰੀਆਂ ਭਰਨ, ਸੇਵਾ ਕਰਨ ਅਤੇ ਨਾਮਦਾਨ ਦੀਆਂ ਦਾਤਾਂ ਜਿਹੜੀਆਂ ਉਹ ਗੁਰੂ ਘਰੋਂ ਪ੍ਰਾਪਤ ਕਰਨ।
ਇਹ ਵਾਹਿਗੁਰੂ ਬਾਬਾ ਜੀ ਦਾ ਜਨਮ ਦਿਹਾੜਾ ਕੱਲ੍ਹ ਨੂੰ ਤਿੰਨ ਸਾਉਣ ਨੂੰ ਬਾਬਾ ਵੀਰ ਸਿੰਘ ਜੀ ਦਾ, ਉਹਨਾਂ ਦੇ ਜਨਮ ਨਗਰ ਨੌਰੰਗਾਬਾਦ ਤੋਂ ਜਨਮ ਸਥਾਨ ਗੱਗੋ ਬੂਹਾ ਤੇ ਹਰ ਸਾਲ ਦੀ ਤਰ੍ਹਾਂ ਪਹੁੰਚ ਰਿਹਾ ਵਾ।